ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਜਿੱਦਾਂ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁੜੀ ਇੱਕ ਹੋਟਲ ਤੇ ਕੰਮ ਕਰਦੀ ਸੀ ਤੇ ਉਸ ਹੋਟਲ ਤੇ ਜਦੋਂ ਉਹਦਾ ਪਿਓ ਖਾਣਾ ਖਾਣ ਆਉਂਦਾ ਤੇ ਜਦੋਂ ਕੁੜੀ ਖਾਣਾ ਸਰਵ ਕਰਦੀ ਹੈ ਤੇ ਆਪਣੇ ਪਿਓ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਤੇ ਜਦੋਂ ਕੁੜੀ ਆਪਣੇ ਮੂੰਹ ਤੋਂ ਮਾਸਕ ਅਤੇ ਸਿਰ ਤੋਂ ਟੋਪੀ ਲਾਹੁੰਦੀ ਹੈ ਤੇ ਪਿਓ ਇੱਕਦਮ ਆਪਣੀ ਧੀ ਨੂੰ ਦੇਖ ਕੇ ਸ਼ੌਕ ਹੋ ਜਾਂਦਾ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।